ਦਾਸਤਾਨ ਸ਼ਹਾਦਤ ਹਰ ਇੱਕ ਚੀਜ਼ ਇੱਥੇ ਪੂਰੀ ਐਗਜ਼ੀਬਿਸ਼ਨ ਇੱਕ ਤਰ੍ਹਾਂ ਦੀ ਬਣੀ ਹੋਈ ਹੈ, ਕਿਸ ਤਰ੍ਹਾਂ ਸ਼ੁਰੂਆਤ ਹੋਈ। ਗੱਲ ਕੀਤੀ ਜਾਵੇ ਚਮਕੌਰ ਦੀ ਗੜੀ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਵੱਲੋਂ ਕਿਸ ਤਰ੍ਹਾਂ ਦੁੱਧ ਪਿਲਾਇਆ ਗਿਆ ਸੀਗਾ, ਕਚਹਿਰੀ ਦੇ ਵਿੱਚ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਖੜੇ ਹੋਏ, ਹਰ ਇੱਕ ਚੀਜ਼ ਇੱਥੇ ਦਰਸਾਈ ਗਈ ਹੈ।
ਆਪਣੀਆਂ ਤਿੰਨੇ ਸ਼ਹੀਦੀਆਂ ਔਰ ਸ਼ਹਾਦਤ 'ਚ ਜਿਹੜੀ ਜਿਹੜੇ ਤਸੀਹੇ ਦਿੱਤੇ ਗਏ ਸੀਗੇ, ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤੇ ਗਏ ਨੇ।
ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਈ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ।
ਇਸ ਜਜ਼ਬੇ ਨਾਲ, ਇਸ ਸ਼ਿੱਦਤ ਨਾਲ ਇਸ ਪ੍ਰੋਗਰਾਮ ਨੂੰ ਪੇਸ਼ ਕਰ ਰਹੇ ਨੇ ਜਿਵੇਂ ਉਹ ਵਕਤ ਦੇ ਗਵਾਹ ਹੋਣ।
ਅੰਮ੍ਰਿਤ ਸਭ ਤੋਂ ਪਹਿਲਾਂ ਪੰਜ ਪਿਆਰਿਆਂ ਨੂੰ ਛਕਾਇਆ ਗਿਆ। ਇਸ ਤਰ੍ਹਾਂ ਖਾਲਸੇ ਦਾ ਜਨਮ ਹੋਇਆ। ਖਾਲਸੇ ਦੀ ਸਥਾਪਨਾ ਦੇ ਮੌਕੇ ਤੇ ਗੁਰੂ ਜੀ ਨੇ ਉਹਨਾਂ ਨੂੰ ਇੱਕ ਸ਼ਬਦ ਇਹ ਸ਼ਬਦ ਕਹੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਸਾਰੇ ਬੱਚੇ, ਬਹੁਤ ਸਾਰੇ ਵੱਡੇ, ਉਹਨਾਂ ਦੀਆਂ ਅੱਖਾਂ ਨਮ ਹੋ ਰਹੀਆਂ ਨੇ। ਉਹ ਦੇਖ ਰਹੇ ਨੇ ਕਿ ਕਿੰਨੇ ਇਹ ਸ਼ਹਾਦਤ ਔਖੀ ਸੀ। ਇਹ ਗੰਗੂ ਤੇਲੀ ਨੇ ਜਿਹੜਾ ਕੁਛ ਕੀਤਾ, ਉਹ ਬੱਚੇ ਦੀ ਜ਼ੁਬਾਨੀ ਸੁਣੋ।
ਸਰਸਾ ਨਦੀ ਤੇ ਵਿਛੜਨ ਤੋਂ ਬਾਅਦ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਮਿਲ ਗਿਆ। ਇਹ ਉਹਨਾਂ ਨੂੰ ਮੋਰਿੰਡੇ ਕੋਲ ਪਿੰਡ ਸਹੇੜੀ ਵਿਖੇ ਆਪਣੇ ਘਰ ਲੈ ਗਿਆ। ਘਰ ਜਾ ਕੇ ਗੰਗੂ ਦਾ ਮਨ ਬੇਈਮਾਨ ਹੋ ਗਿਆ। ਉਸਨੇ ਮੋਰਿੰਡੇ ਦੇ ਥਾਣੇਦਾਰ ਨੂੰ ਖਬਰ ਦੇ ਕੇ ਬੱਚਿਆਂ ਅਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਾ ਦਿੱਤਾ।
ਛੋਟੇ ਸਾਹਿਬਜ਼ਾਦੇ ਹੁਣ ਉਹ ਇਕੱਲੇ ਹੀ, ਕੋਈ ਉਹਨਾਂ ਦੇ ਨਾਲ ਵੱਡਾ ਨਹੀਂ ਹੈ, ਔਰ ਸੂਬਾ ਸਰਹੰਦ ਨੂੰ ਫੇਸ ਕਰ ਰਹੇ ਨੇ ਔਰ ਕਿਸ ਸ਼ਿੱਦਤ ਨਾਲ ਉਹ ਆਪਣੇ ਪੱਖ ਨੂੰ ਰੱਖ ਰਹੇ ਨੇ।
ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਅਤੇ ਉਹਨਾਂ ਨੂੰ ਇਸਲਾਮ ਧਰਮ ਧਾਰਨ ਕਰਨ ਲਈ ਕਈ ਤਰ੍ਹਾਂ ਦੇ ਲਾਲਚ ਵੀ ਦਿੱਤੇ ਗਏ।
ਉਹਨਾਂ ਨੂੰ ਝੂਠ ਵੀ ਬੋਲਿਆ ਗਿਆ ਕਿ ਤੁਹਾਡੇ ਪਿਤਾ ਮਾਰੇ ਗਏ ਹਨ, ਹੁਣ ਤੁਸੀਂ ਕੀ ਕਰੋਗੇ? ਸਾਹਿਬਜ਼ਾਦਿਆਂ ਨੇ ਅਡੋਲ ਰਹਿ ਸੂਬਾ ਸਰਹੰਦ ਨੂੰ ਆਪਣਾ ਧਰਮ ਛੱਡਣ ਤੋਂ ਦਲੇਰੀ ਨਾਲ ਇਨਕਾਰ ਕਰ ਦਿੱਤਾ।
ਮਾਛੀਵਾੜਾ ਦਾ ਇਸ ਨੂੰ ਨਾਂ ਦੇ ਦਿੱਤਾ। ਇਹ ਅਠੱਤੀ ਮੈਡੀਸਨਲ ਪਲਾਂਟਸ ਦਾ ਜੰਗਲ ਹੈ ਔਰ ਅੱਠ ਸੌ ਸੈਪਲਿੰਗਸ ਨੇ ਇੱਥੇ, ਚਾਲੀ ਚਾਲੀ ਫੁੱਟ ਤੱਕ ਇਹਦੇ ਜਾਣ ਦੀ ਉਮੀਦ ਹੈ।
ਜੀ। ਜੀ।
ਔਰ ਈਕੋ ਸਿੱਖ ਦੀ ਸਹਾਇਤਾ ਨਾਲ ਅਸੀਂ ਇੱਥੇ ਇਹਨੂੰ ਤਿਆਰ ਕੀਤਾ ਸੀ ਔਰ ਇਸ ਨੂੰ ਇਸ ਢੰਗ ਨਾਲ ਵਰਤਿਆ ਜਾਏਗਾ, ਇਸ ਪਵਿੱਤਰ ਯਾਤਰਾ ਲਈ ਵਰਤਿਆ ਜਾਏਗਾ, ਇਹ ਸਾਡੇ ਕਦੇ ਮਨ 'ਚ ਨਹੀਂ ਸੀ।
ਜੀ। ਹਾਂਜੀ,
ਇਨਸਾਨ ਕੁਛ ਨਹੀਂ ਕਰਦਾ, ਪਰਮਾਤਮਾ ਖੁਦ ਉਸ ਤੋਂ ਕਰਵਾਉਂਦਾ ਹੈ।
ਕਰਵਾਉਂਦਾ ਹੈ।
ਅਸੀਂ ਤਾਂ ਸਿਰਫ ਇੱਕ ਜ਼ਰੀਆ ਬਣ ਜਾਂਦੇ ਹਾਂ। ਤੁਸੀਂ ਇਸ ਵੱਡੇ ਲੈਵਲ 'ਤੇ ਕੋਈ ਪ੍ਰੋਗਰਾਮ ਕਰਦੇ ਹੋ ਤਾਂ ਤੁਸੀਂ ਹਿਸਟਰੀ ਦੇ ਪ੍ਰਤੀ ਵਫਾਦਾਰ ਰਹਿਣਾ ਬਹੁਤ ਜ਼ਰੂਰੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸਤਾਨ ਸ਼ਹਾਦਤ ਪੋਹ ਮਹੀਨੇ ਦੇ ਵਿੱਚ ਗੌਰਵਮਈਆਂ ਮਾਸੂਮ ਸ਼ਹਾਦਤਾਂ ਹੋਈਆਂ ਸੀਗੀਆਂ, ਜਿਸ ਨੂੰ ਜਦੋਂ ਵੀ ਪੋਹ ਮਹੀਨਾ ਚੜ੍ਹਦਾ ਤਾਂ ਜਦੋਂ ਉਹ ਮਹਿਸੂਸ ਕਰਦੇ ਹਾਂ ਕਿ ਪੋਹ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਸ਼ਹਾਦਤਾਂ ਹੋਈਆਂ ਸੀ, ਤਾਂ ਆਪਣੇ ਆਪ ਹੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਜਿਹੜੇ ਵੈਰਾਗਮਈ ਇੱਕ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਉੱਥੇ ਹੀ ਗੁਰੂ ਰਾਮਦਾਸ ਅਕੈਡਮੀ ਮੌਜੂਦ ਆ, ਜਿੱਥੇ ਕਿ ਦਾਸਤਾਨ ਸ਼ਹਾਦਤ ਹਰ ਇੱਕ ਚੀਜ਼ ਇੱਥੇ ਚੰਗੀ ਤਰ੍ਹਾਂ ਪ੍ਰਦਰਸ਼ ਪੂਰੀ ਐਗਜ਼ੀਬਿਸ਼ਨ ਇੱਕ ਤਰ੍ਹਾਂ ਦੀ ਬਣੀ ਹੋਈ ਹੈ, ਕਿਸ ਤਰ੍ਹਾਂ ਸ਼ੁਰੂਆਤ ਹੋਈ, ਹਰ ਇੱਕ ਚੀਜ਼। ਗੱਲ ਕੀਤੀ ਜਾਵੇ ਚਮਕੌਰ ਦੀ ਗੜੀ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਵੱਲੋਂ ਕਿਸ ਤਰ੍ਹਾਂ ਦੁੱਧ ਪਿਲਾਇਆ ਗਿਆ ਸੀਗਾ, ਕਚਹਿਰੀ ਦੇ ਵਿੱਚ ਕਿਸ ਤਰ੍ਹਾਂ ਛੋਟੇ sahibzade ਖੜ੍ਹੇ ਹੋਏ, ਹਰ ਇੱਕ ਚੀਜ਼ ਇੱਥੇ ਦਰਸਾਈ ਗਈ ਹੈ ਔਰ ਬਹੁਤ ਹੀ ਸੋਹਣਾ। ਤਾਂ ਸਾਡੇ ਨਾਲ ਮੌਜੂਦ ਨੇ ਡਾਇਰੈਕਟਰ ਗੁਰਸ਼ਮਿੰਦਰ ਸਿੰਘ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਦੋਂ ਹਾਲੇ ਦੇਖ ਹੀ ਰਹੇ ਹਾਂ ਕਿੰਨਾ ਸੋਹਣਾ ਸਜਾਵਟ, ਕਿੰਨਾ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਦਾਸਤਾਨ ਸ਼ਹਾਦਤ, ਤੇ ਦਿਮਾਗ ਦੇ ਵਿੱਚ ਸਰ ਇਹ ਕਿਵੇਂ ਆਈਡੀਆ ਆਇਆ, ਕਿਸ ਤਰ੍ਹਾਂ ਤੁਸੀਂ ਕਰਨਾ?
ਚਲੋ, ਇਹ ਸਾਡੇ ਵਾਈਸ ਚੇਅਰਮੈਨ ਸਰਦਾਰ ਕਮਲਜੀਤ ਸਿੰਘ ਜੀ ਉਹਨਾਂ ਦੀ ਦਿਮਾਗ ਦੀ ਉਪਜ ਸੀਗੀ ਉਹਨਾਂ ਨੇ ਇਹ ਆਈਡੀਆ ਸਾਡੇ ਕੋਲ ਫਲੋਟ ਕੀਤਾ ਤੇ ਅਸੀਂ ਇਹਨੂੰ ਅਮਲੀ ਜਾਮਾ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ।
ਜੀ। ਜੀ।
ਹਾਂਜੀ।
ਤਾਂ ਸਰ ਆਪਾਂ ਚੱਲਦੇ ਵੀ ਅੰਦਰ।
ਹਾਂਜੀ।
ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਦਰਸ਼ਕਾਂ ਨੂੰ ਦੱਸਤਾ ਕਿ ਹਰ ਇੱਕ ਚੀਜ਼ ਜਿਵੇਂ ਚਮਕੌਰ ਦੀ ਗੜੀ, ਹਰ ਇੱਕ ਚੀਜ਼ ਦਿਖਾਉਣੀ, ਸਰ ਇਹ ਪਹਿਲਾਂ ਹੀ ਦਿਮਾਗ ਦੇ ਵਿੱਚ ਆਇਆ ਸੀ ਕਿ ਆਪਾਂ ਹਰ ਇੱਕ ਚੀਜ਼ ਕਿ ਤਾਂ ਕਿ ਲੋਕਾਂ ਨੂੰ, ਤਾਂ ਕਿ ਜਿਹੜੇ ਵੀ ਬੱਚੇ ਆਉਣ, ਵੱਡੇ ਆਉਣ, ਉਹਨਾਂ ਨੂੰ ਹਰ ਇੱਕ ਚੀਜ਼ ਪਤਾ ਲੱਗ ਜਾਏ ਕਿ ਕਿਵੇਂ ਸ਼ੁਰੂਆਤ ਹੋਈ, ਅੱਗੇ ਜਾ ਕੇ ਕੀ ਹੋਇਆ।
ਹਾਂਜੀ। ਦੇਖੋ ਜੀ, ਪਹਿਲਾਂ ਜਦੋਂ ਤੁਸੀਂ ਇਸ ਵੱਡੇ ਲੈਵਲ 'ਤੇ ਕੋਈ ਪ੍ਰੋਗਰਾਮ ਕਰਦੇ ਹੋ ਤਾਂ ਤੁਸੀਂ ਹਿਸਟਰੀ ਦੇ ਪ੍ਰਤੀ ਵਫਾਦਾਰ ਰਹਿਣਾ ਬਹੁਤ ਜ਼ਰੂਰੀ ਬਣ ਜਾਂਦਾ।
ਹਾਂਜੀ। ਜੀ।
ਔਰ ਇੱਕ ਰਿਸਰਚ ਹੋਈ, ਮੇਰੇ ਵੱਲੋਂ ਪੜ੍ਹਿਆ ਗਿਆ ਤੇ ਮੈਂ ਫਿਰ ਇਹ ਇੱਕ ਤਰਤੀਬ ਸੋਚੀ ਕਿ ਇਸ ਤਰਤੀਬ ਦੇ ਨਾਲ ਇਹ ਚੀਜ਼ ਨੂੰ ਪੇਸ਼ ਕੀਤਾ ਜਾਵੇ।
ਹੂੰ। ਜੀ।
ਸਾਡੇ ਟੀਚਰ ਬਹੁਤ ਮਿਹਨਤ ਕਰਕੇ, ਬੱਚਿਆਂ ਨੇ ਬੜੀ ਮਿਹਨਤ ਕੀਤੀ ਤੇ ਜਿਹੜਾ ਕੁਝ ਹੁਣ ਤੁਸੀਂ ਦੇਖ ਰਹੇ ਹੋ, ਇਹ ਸਾਡੇ ਸਾਰਿਆਂ ਦੀ ਇੱਕ ਕਲੈਕਟਿਵ ਐਫਰਟ ਦਾ ਨਤੀਜਾ ਹੈ ਜੀ।
ਜੀ। ਹਾਂਜੀ। ਜੀ ਸਰ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਵਿੱਚ ਕੁਰਬਾਨੀਆਂ ਦਾ ਇਤਿਹਾਸ ਬੜਾ ਲੰਮੇਰਾ ਹੈ। ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਿਰਮਲ ਪੰਥ ਦੀ ਸਥਾਪਨਾ ਕਰਦਿਆਂ ਹੱਕ, ਸੱਚ, ਨਿਆਂ ਅਤੇ ਨੇਕੀ ਦਾ ਰਸਤਾ ਬਣਾਇਆ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਜ਼ੁਲਮ, ਜਬਰ, ਅਨਿਆਂ, ਝੂਠ ਤੇ ਬਦੀ ਦੀਆਂ ਤਾਕਤਾਂ ਵਿਰੁੱਧ ਆਵਾਜ਼ ਉਠਾਈ। ਰਾਜੇ ਸਿੰਘ ਮੁਕੱਦਮ ਕੁੱਤੇ ਕਹਿ ਕੇ ਸਮੇਂ ਦੇ ਜ਼ੁਲਮ ਦਾ ਸਾਹਮਣਾ ਕੀਤਾ।
ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਪੂਰੇ ਸੰਸਾਰ ਦੇ ਇਤਿਹਾਸ ਵਿੱਚ ਦੁਰਲੱਭ ਹਨ। ਸ਼ਹਾਦਤ ਅਨਿਆਂ, ਝੂਠ ਤੇ ਬਦੀ ਦੀਆਂ ਤਾਕਤਾਂ ਵਿਰੁੱਧ ਗਵਾਹੀ ਹੁੰਦੀ ਹੈ। ਸ਼ਹਾਦਤ ਦਾ ਮੁਕਾਮ ਬਹੁਤ ਉੱਚਾ ਹੁੰਦਾ ਹੈ। ਇਸ ਨੂੰ ਪ੍ਰਾਪਤ ਕਰਨਾ ਤੇ ਨਿਭਾਉਣਾ ਸਰਲ ਨਹੀਂ ਹੈ। ਸ਼ਹਾਦਤ ਐਸੀ ਮਰਨੀ ਹੈ ਕਿ ਮਰਨ ਵਾਲਾ ਜਨਮ ਮਰਨ ਤੋਂ ਮੁਕਤ ਹੋ ਜਾਂਦਾ ਹੈ।
ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੇ ਕੋਈ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ।
ਕਬੀਰਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਦੋਂ ਆਪਾਂ ਗੱਲ ਕਰਦੇ ਹਾਂ, ਦੇਖ ਕੇ ਜ਼ਿਆਦਾ ਇੰਪੈਕਟ ਹੁੰਦਾ, ਤੁਸੀਂ ਵੀ ਜਾਣਦੇ ਹੋ।
ਹਾਂਜੀ ਹਾਂਜੀ ਹਾਂਜੀ
ਜਦੋਂ ਆਪਾਂ ਸੁਣਦੇ ਹਾਂ, ਆਪਾਂ ਉਹ ਚੀਜ਼ ਮਹਿਸੂਸ ਨਹੀਂ ਕਰ ਪਾਉਂਦੇ, ਉਹ ਚੀਜ਼ ਚੰਗੀ ਤਰ੍ਹਾਂ ਆਪਣੇ ਦਿਮਾਗ 'ਚ ਨਹੀਂ ਪਾਉਂਦੇ, ਪਰ ਇੱਕ ਵਾਰ ਚੀਜ਼ ਜੇ ਦੇਖ ਲਈ ਨਾ, ਉਹ ਜਿਹੜੀ ਛਾਪ ਛਾਪ ਛੱਡ ਦਿੰਦੀ ਹੈ ਨਾ, ਉਹ ਕੋਈ ਚੀਜ਼ ਨਹੀਂ ਕਰ।
ਹਾਂਜੀ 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 ਹਾਂਜੀ। ਦੇਖਣ ਤੇ ਪੜ੍ਹਨ ਨਾਲੋਂ ਵੱਧ ਜਦੋਂ ਪ੍ਰਤੱਖ ਦੇਖਿਆ ਜਾਵੇ ਕਿਸੇ ਚੀਜ਼ ਨੂੰ ਤਾਂ ਉਹਦਾ ਜ਼ਿਆਦਾ ਅਸਰ ਹੁੰਦਾ ਹੈ ਨਾ। ਆ ਭਾਈ ਸਾਹਿਬ ਭਾਈ ਪਰਮਜੀਤ ਜੀ ਨੇ ਔਰ ਇਹਨਾਂ ਨੇ ਇਹ ਸਾਰੇ ਲਾਈਵ ਮਾਡਲਸ ਬਣਾਏ ਨੇ ਔਰ ਇਹਨਾਂ ਦੀ ਬਦੌਲਤ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਚੀਜ਼ ਲਿਆਉਣ 'ਚ ਸਮਰ ਹਾਂ ਮਤਲਬ ਅਸੀਂ ਸਫਲ ਹੋਏ ਹਾਂ।
ਜੀ। ਜੀ। ਤਾਂ
ਔਰ ਤੁਸੀਂ ਇੱਧਰ ਦੇਖ ਰਹੇ ਹੋ ਕਿ ਆਪਣੀਆਂ ਤਿੰਨੇ ਸ਼ਹੀਦੀਆਂ ਔਰ ਸ਼ਹਾਦਤ 'ਚ ਜਿਹੜੀ ਜਿਹੜੇ ਤਸੀਹੇ ਦਿੱਤੇ ਗਏ ਸੀਗੇ, ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤੇ ਗਏ ਨੇ।
ਹਾਂਜੀ। ਜੀ।
ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਲੋਕਾਂ ਨੂੰ ਇਹ ਦੱਸਿਆ ਗਿਆ ਕਿ ਕਿੰਨਾ ਚੰਗਾ ਹੋਵੇ ਜੇ ਅਸੀਂ ਆਪਣਾ ਮੂਲ ਪਛਾਣ ਸਕੀਏ, ਆਪਣੇ ਜੜ੍ਹਾਂ ਨਾਲ ਜੁੜ ਸਕੀਏ।
ਜੀ। ਜੀ।
ਤੇ ਇੱਕ ਬਹੁਤ ਇਸ ਉਪਰਾਲੇ ਲਈ ਸਾਨੂੰ ਜਿਹੜੀ ਮਿਹਨਤ ਕਰਨੀ ਪਈ, ਅੱਜ ਜਦੋਂ ਲੋਕਾਂ ਦਾ ਰੱਜਵਾਂ ਹੁੰਗਾਰਾ ਅਸੀਂ ਦੇਖਦੇ ਹਾਂ ਤਾਂ ਸਾਨੂੰ ਬੇਹੱਦ ਖੁਸ਼ੀ ਦਾ ਮਤਲਬ ਅਹਿਸਾਸ ਹੁੰਦਾ ਹੈ।
ਜੀ। ਮਾਣ ਮਹਿਸੂਸ ਹੁੰਦਾ ਹੁਣ ਜਦੋਂ ਅਸੀਂ ਦੇਖ ਰਹੇ ਸੀ, ਤੁਹਾਡੇ ਕੋਲ ਆ ਕੇ ਮਿਲ ਰਹੇ ਸੀ ਕਿ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਕਈ ਵਾਰ ਇਹ ਨਹੀਂ ਕਹਿ ਸਕਦੇ ਕਿ ਸਾਰੇ ਵੱਡਿਆਂ ਨੂੰ ਵੀ ਪਤਾ ਆਪਣੇ ਸਿੱਖ ਇਤਿਹਾਸ ਬਾਰੇ, ਕਿਉਂਕਿ ਕਈਆਂ ਨੂੰ ਨਹੀਂ ਪਤਾ।
ਹੂੰ।
ਇਸ ਦੇ ਨਾਲ ਉਹਨਾਂ ਨੂੰ ਵੀ ਪੂਰੀ ਜਿਹੜੀ ਜਾਣਕਾਰੀ ਮਿਲਦੀ ਆ।
ਬਿਲਕੁਲ ਜੀ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਔਰ ਹਰ ਧਰਮ ਦਾ ਬੰਦਾ ਜਦੋਂ ਆਪਣੇ ਇਤਿਹਾਸ ਵੱਲ ਨੂੰ ਦੇਖਦਾ, ਮੁੜ ਕੇ ਝਾਤੀ ਮਾਰਦਾ, ਉੱਧਰ ਨੂੰ ਹੋ ਤੁਰਦਾ, ਤਾਂ ਇੱਕ ਚੰਗਾ ਇਨਸਾਨ ਬਣ ਕੇ ਉੱਭਰਦਾ।
ਜੀ।
ਔਰ ਸਾਡੀ ਇਸ ਕੋਸ਼ਿਸ਼ ਦੇ ਜ਼ਰੀਏ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਬੱਚੇ, ਬਹੁਤ ਸਾਰੇ ਵੱਡੇ, ਉਹਨਾਂ ਦੀਆਂ ਅੱਖਾਂ ਨਮ ਹੋ ਰਹੀਆਂ ਨੇ।
ਹਾਂਜੀ। ਹਾਂਜੀ।
ਉਹ ਦੇਖ ਰਹੇ ਨੇ ਕਿ ਕਿੰਨਾ ਇਹ ਸ਼ਹਾਦਤ ਔਖੀ ਸੀ, ਲੇਕਿਨ ਸਿੱਖ ਇਤਿਹਾਸ 'ਚ ਸ਼ਹਾਦਤ ਜਿਹੜਾ ਹੈ ਉਹ ਮਾਤਮ ਦਾ ਕੋਈ ਰੂਪ ਨਹੀਂ ਹੁੰਦਾ।
ਜੀ।
ਇਸ ਨੂੰ ਇੱਕ ਆਨੰਦ ਮਨਾਇਆ ਜਾਂਦਾ, ਇੱਕ ਅਵਸਥਾ ਹੁੰਦੀ ਹੈ ਜਿੱਥੇ ਬੰਦਾ ਹੱਸਦਾ ਹੱਸਦਾ ਸੂਲੀ 'ਤੇ ਚੜ੍ਹ ਜਾਂਦਾ ਜਾਂ ਹੱਸਦਾ ਹੱਸਦਾ ਕੁਰਬਾਨੀਆਂ ਦੇ ਜਾਂਦਾ।
ਹੂੰ ਹੂੰ। ਜੀ। ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਦੇ ਨਸ਼ੇ ਵਿੱਚ ਧੁੱਤ ਔਰੰਗਜ਼ੇਬ ਦੇ ਸਾਹਮਣੇ ਲਿਆਂਦਾ ਗਿਆ ਤਾਂ ਉਹਨੇ ਇਸਲਾਮ ਦੀ ਮਹਿਮਾ ਗਾਉਂਦਿਆਂ ਆਪ ਜੀ ਨੂੰ ਇਸਲਾਮ ਕਬੂਲਣ ਲਈ ਪ੍ਰੇਰਿਆ, ਪਰ ਆਪ ਜੀ ਨੇ ਉਸ ਦੀ ਉਮੀਦ ਦੇ ਉਲਟ ਉੱਤਰ ਦਿੱਤਾ ਕਿ ਔਰੰਗਜ਼ੇਬ, ਧਰਮ ਜ਼ਬਰਦਸਤੀ ਤਲਵਾਰਾਂ ਦੀ ਨੋਕ ਉੱਤੇ ਨਹੀਂ ਬਦਲਾਇਆ ਜਾ ਸਕਦਾ। ਇਸ ਪ੍ਰਕਾਰ ਗੁਰੂ ਜੀ ਨੂੰ ਚੜ੍ਹਦੀ ਕਲਾ 'ਚ ਅਤੇ ਉਹਨਾਂ ਦੁਆਰਾ ਇਸਲਾਮ ਨਾ ਕਬੂਲਣ ਦੇ ਅਟਲ ਇੱਛਾ ਨੂੰ ਦੇਖ ਔਰੰਗਜ਼ੇਬ ਗੁੱਸੇ ਵਿੱਚ ਕੰਬ ਉੱਠਿਆ। ਅੰਤ ਚੌਵੀ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਚਾਂਦਨੀ ਚੌਂਕ ਵਿਖੇ ਜਲਾਦ ਜਲਾਲਦੀਨ ਨੇ ਤਲਵਾਰ ਨਾਲ ਵਾਰ ਕੀਤਾ ਅਤੇ ਗੁਰੂ ਸਾਹਿਬ ਦਾ ਸੀਸ ਧੜ ਨਾਲੋਂ ਅਲੱਗ ਹੋ ਗਿਆ, ਪਰ ਆਪ ਜੀ ਨੇ ਆਪਣੇ ਮੂੰਹ ਚੋਂ ਸੀ ਨਾ ਉਚਾਰੀ। ਸ਼੍ਰੀ guru gobind singh ji ਨੇ ਆਪ ਜੀ ਦੀ ਸ਼ਹਾਦਤ ਬਾਰੇ ਆਪਣੇ ਸ਼ਬਦਾਂ ਵਿੱਚ ਇਸ ਪ੍ਰਕਾਰ ਵਰਣਨ ਕੀਤਾ ਹੈ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹ ਜਦੋਂ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਪਿਕਟੋਰੀਅਲ ਅਸੀਂ ਸਾਰਾ ਪ੍ਰਦ- ਅ, ਦਰਸਾਵਾਂਗੇ, ਪਰ ਬੱਚਿਆਂ ਨੇ ਵੀ ਉਨਾ ਹੀ ਮੇਰੇ ਹਿਸਾਬ ਨਾਲ ਵੱਧ ਚੜ੍ਹ ਕੇ ਹਿੱਸਾ ਲਿਆ ਹੋਊਗਾ।
ਬੱਚਿਆਂ ਨੇ ਪੂਰਾ ਵੱਧ ਚੜ੍ਹ ਕੇ ਹਿੱਸਾ ਲਿਆ ਜੀ ਤੇ ਇਹਨਾਂ ਦੇ ਰੋਮ ਰੋਮ 'ਚ ਉਹ ਗੱਲ ਵਸ ਗਈ ਹੈ ਔਰ ਅੱਜ ਇਹ ਇਸ ਜਜ਼ਬੇ ਨਾਲ, ਇਸ ਸ਼ਿੱਦਤ ਨਾਲ ਇਸ ਪ੍ਰੋਗਰਾਮ ਨੂੰ ਪੇਸ਼ ਕਰ ਰਹੇ ਨੇ ਜਿਵੇਂ ਉਹ ਵਕਤ ਦੇ ਗਵਾਹ ਹੋਣ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਵਿਸਾਖੀ ਵਾਲੇ ਦਿਨ guru gobind singh ji ਨੇ ਖਾਲਸੇ ਨੂੰ ਪ੍ਰਗਟ ਕੀਤਾ। ਪੰਜ ਪਿਆਰਿਆਂ ਦੀ ਚੋਣ ਕਰਨ ਤੋਂ ਬਾਅਦ ਗੁਰੂ ਜੀ ਨੇ ਇਹਨਾਂ ਨੂੰ ਅੰਮ੍ਰਿਤਪਾਨ ਕਰਵਾਇਆ, ਜਿਸ ਨੂੰ ਖੰਡੇ ਦੀ ਪੋਹਲ ਵੀ ਕਿਹਾ ਜਾਂਦਾ ਹੈ।
ਇਹ ਅੰਮ੍ਰਿਤ ਸਭ ਤੋਂ ਪਹਿਲਾਂ ਪੰਜ ਪਿਆਰਿਆਂ ਨੂੰ ਛਕਾਇਆ ਗਿਆ। ਇਸ ਤਰ੍ਹਾਂ ਖਾਲਸੇ ਦਾ ਜਨਮ ਹੋਇਆ। ਖਾਲਸੇ ਦੀ ਸਥਾਪਨਾ ਦੇ ਮੌਕੇ ਤੇ ਗੁਰੂ ਜੀ ਨੇ ਉਹਨਾਂ ਨੂੰ ਇੱਕ ਸ਼ਬਦ ਸ਼ ਇਹ ਸ਼ਬਦ ਕਹੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਜੇ ਅੱਗੇ ਦੀ ਗੱਲ ਕੀਤੀ ਜਾਵੇ, ਇਹ ਵੀ ਸਪੈਸ਼ਲ ਹੈ। ਤੁਸੀਂ ਕਿਹਾ ਕਿ ਥੋੜ੍ਹੀ ਜਿਹੀ ਲਿਆਉਣਾ ਹੈ, ਘੋੜੇ ਹੈ, ਤੁਸੀਂ ਆ ਕੇ ਖੜੇ।
ਹਾਂਜੀ ਹਾਂਜੀ ਦੇਖੋ ਜੀ, ਕਈਆਂ ਨੂੰ ਘੋੜਿਆਂ ਦੇ ਇੰਨਾ ਨਜ਼ਦੀਕ ਆਉਣ ਦਾ ਮੌਕਾ ਨਹੀਂ ਮਿਲਿਆ ਹੋਣਾ ਬੱਚਿਆਂ ਨੂੰ, ਔਰ ਬਾਕੀ ਜਿਹੜਾ ਇਹ ਮਾਹੌਲ ਜਿਹੜਾ ਸਿਰਜਿਆ ਗਿਆ, ਇਹ ਕੁਦਰਤ ਦੇ ਬਿਲਕੁਲ ਵਿੱਚ ਸਿਰਜਿਆ ਗਿਆ ਔਰ ਇਹ ਗੰਗੂ ਤੇਲੀ ਨੇ ਜਿਹੜਾ ਕੁਛ ਕੀਤਾ ਉਹ ਬੱਚੇ ਦੀ ਜ਼ੁਬਾਨੀ ਸੁਣੋ ਜੀ।
ਹਾਂਜੀ, ਜੀ ਜੀ ਜ਼ਰੂਰ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਤੇ ਵਿਛੜਨ ਤੋਂ ਬਾਅਦ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਮਿਲ ਗਿਆ। ਇਹ ਉਹਨਾਂ ਨੂੰ ਮੋਰਿੰਡੇ ਕੋਲ ਪਿੰਡ ਸਹੇੜੀ ਵਿਖੇ ਆਪਣੇ ਘਰ ਲੈ ਗਿਆ। ਘਰ ਜਾ ਕੇ ਗੰਗੂ ਦਾ ਮਨ ਬੇਈਮਾਨ ਹੋ ਗਿਆ। ਉਸਨੇ ਮੋਰਿੰਡੇ ਦੇ ਥਾਣੇਦਾਰ ਨੂੰ ਖਬਰ ਦੇ ਕੇ ਬੱਚਿਆਂ ਅਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਚਮਕੌਰ ਦੀ ਗੜ੍ਹੀ ਦੇਖੋਗੇ ਜੀ, ਜਿੱਥੇ ਵੱਡੇ sahibzade ਸ਼ਹਾਦਤ ਉਹਨਾਂ ਨੇ ਹਾਸਲ ਕੀਤੀ, ਔਰ ਬੱਚਿਆਂ ਦੇ ਜ਼ੁਬਾਨੀ ਇੱਕ ਵਾਰ ਫਿਰ।
ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਦੇ ਪੰਨਿਆਂ ਵਿੱਚ ਚਮਕੌਰ ਦੀ ਗੜ੍ਹੀ ਤੇ ਉਹ ਸਮਾਂ ਆਇਆ ਜਦ ਕਲਗੀਧਰ ਪਿਤਾ ਜੀ ਨੇ ਧਰਮ ਯੁੱਧ ਵਿੱਚ ਆਪਣੇ ਹੱਥੀਂ ਪੁੱਤਰਾਂ ਨੂੰ ਰਣ ਤੱਤੇ ਅੰਦਰ ਸ਼ਹਾਦਤ ਦਾ ਜਾਮ ਪੀਣ ਲਈ ਘੱਲਿਆ। ਜਵਾਨੀ ਦੀ ਸ਼ਹਿ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖ ਰਹੇ ਪੁੱਤਰਾਂ ਨੂੰ ਲਾੜੀ ਮੌਤ ਵਿਆਹੁਣ ਲਈ ਹੱਥੀਂ ਤਿਆਰ ਕੀਤਾ।
ਬਾਬਾ ਅਜੀਤ ਸਿੰਘ ਜੀ ਨੇ ਜੰਗ ਦੇ ਐਸੇ ਜੌਹਰ ਦਿਖਾਏ ਜਿਹਨੂੰ ਵੇਖ ਕੇ ਦੁਸ਼ਮਣ ਦਲਾਂ ਵਿੱਚ ਭਾਜੜਾਂ ਪੈ ਗਈਆਂ। ਆਪਣੇ ਵੱਡੇ ਵੀਰ ਨੂੰ ਜੰਗ ਵਿੱਚ ਸ਼ਹੀਦ ਹੁੰਦਾ ਵੇਖ ਬਾਬਾ ਜੁਝਾਰ ਸਿੰਘ ਨੇ ਗੁਰੂ ਪਿਤਾ ਪਾਸੋਂ ਆਗਿਆ ਲੈ ਮੈਦਾਨੇ ਜੰਗ ਅੰਦਰ ਵੈਰੀਆਂ ਨੂੰ ਮੁਕਾਉਣ ਲਈ ਡਟ ਕੇ ਮੁਕਾਬਲਾ ਕਰਦਿਆਂ ਸ਼ਹਾਦਤ ਦਾ ਜਾਮ ਪੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਰਸਾਇਆ ਗਿਆ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ sahibzade ਜੋ ਸ਼ਹੀਦ ਹੋਏ ਸੀਗੇ। ਤਾਂ ਅੱਗੇ ਵੀ ਚੱਲ ਕੇ ਤਸਵੀਰਾਂ ਦੇਖਾਂਗੇ।
ਦੇਖੋ ਕਿਵੇਂ ਆਪਣੀ ਇਹ ਕਹਾਣੀ ਦਾ ਆਧਾਰ ਜਿਹੜਾ ਹੈ ਨਾ, ਦਾਸਤਾਨੇ ਸ਼ਹਾਦਤ, ਤੇ ਸ਼ਹਾਦਤ ਜਿਹੜੀ ਹੈ ਉਹ ਕਹਾਣੀ ਦਾ ਪ੍ਰਾਈਮ ਫੋਕਸ ਬਣ ਜਾਂਦੀ ਹੈ ਔਰ ਉਸ ਨੂੰ ਚਾਹੇ ਵੱਡੇ ਸਾਹਿਬਜ਼ਾਦੇ ਦੇਖੇ, ਚਾਹੇ ਛੋਟੇ ਸਾਹਿਬਜ਼ਾਦੇ, ਹੁਣ ਉਹ ਇਕੱਲੇ ਹੀ, ਕੋਈ ਉਹਨਾਂ ਦੇ ਨਾਲ ਵੱਡਾ ਨਹੀਂ ਹੈ ਔਰ ਸੂਬਾ ਸਰਹੰਦ ਨੂੰ ਫੇਸ ਕਰ ਰਹੇ ਨੇ ਔਰ ਕਿਸ ਸ਼ਿੱਦਤ ਨਾਲ ਉਹ ਆਪਣੇ ਪੱਖ ਨੂੰ ਰੱਖ ਰਹੇ ਨੇ ਔਰ ਬਿਨਾਂ ਆਪਣੇ ਧਰਮ ਦੇ ਧਰਮ ਨੂੰ ਕੁਰਬਾਨ ਕੀਤੇ, ਠੀਕ ਹੈ, ਉਹ ਧਰਮ ਦੀ ਖਾਤਰ, ਨਿਆਂ ਦੀ ਖਾਤਰ ਲੜਦੇ ਨੇ ਔਰ ਕਿੰਨੇ ਡਟੇ ਹੋਏ ਨੇ ਤੁਸੀਂ ਦੇਖ ਸਕਦੇ ਹੋ।
ਜੀ। ਹਾਂਜੀ, ਛੋਟੇ ਸਾਹਿਬ ਜੀ। ਜੀ। ਹਾਂਜੀ। ਬਿਨਾਂ ਡੋਲੇ। ਹੂੰ। ਜੀ।
ਬੱਚਿਆਂ ਦੀ ਜ਼ੁਬਾਨੀ ਸੁਣੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਜਦੋਂ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਅਤੇ ਉਹਨਾਂ ਨੂੰ ਇਸਲਾਮ ਧਰਮ ਧਾਰਨ ਕਰਨ ਲਈ ਕਈ ਤਰ੍ਹਾਂ ਦੇ ਲਾਲਚ ਵੀ ਦਿੱਤੇ ਗਏ।
ਉਹਨਾਂ ਨੂੰ ਝੂਠ ਵੀ ਬੋਲਿਆ ਗਿਆ ਕਿ ਤੁਹਾਡੇ ਪਿਤਾ ਮਾਰੇ ਗਏ ਹਨ, ਹੁਣ ਤੁਸੀਂ ਕੀ ਕਰੋਗੇ? ਸਾਹਿਬਜ਼ਾਦਿਆਂ ਨੇ ਅਡੋਲ ਰਹਿ ਸੂਬਾ ਸਰਹੰਦ ਨੂੰ ਆਪਣਾ ਧਰਮ ਛੱਡਣ ਤੋਂ ਦਲੇਰੀ ਨਾਲ ਇਨਕਾਰ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵੱਲੋਂ ਜਿਹੜਾ ਦੱਸਿਆ ਵੀ ਗਿਆ, ਪਰ ਪੂਰਾ ਦਰਸਾਇਆ ਗਿਆ ਕਿਸ ਤਰ੍ਹਾਂ ਕਚਹਿਰੀ ਦੇ ਵਿੱਚ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਖੜੇ ਹੋਏ, ਡਟ ਕੇ ਸਾਹਮਣਾ ਕੀਤਾ, ਆਪਣੀ ਜਿਹੜੀ ਗੱਲ ਤੋਂ ਨਹੀਂ ਹਾਰੇ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਇਸਲਾਮ ਨਹੀਂ ਕਬੂਲ ਕੀਤਾ।
ਠੰਡਾ ਬੁਰਜ ਇਤਿਹਾਸ ਇੱਕ ਬਹੁਤ ਹੀ ਅ, ਅਜੀਬ ਦਾਸਤਾਨ ਰਹੀ ਹੈ ਔਰ ਛੋਟੀਆਂ ਜਿੰਦਾਂ ਤੇ ਵੱਡੇ ਸਾਕੇ।
ਜੀ। ਹੂੰ।
ਤੇ ਆ ਹੁਣ ਆਪਾਂ ਉੱਥੇ ਆ ਪਹੁੰਚੇ ਹਾਂ। ਇਹ ਪੂਰੀ ਕਹਾਣੀ ਸੁਣੋ ਜੀ ਬੱਚੇ ਦੀ ਜ਼ੁਬਾਨੀ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਰਾਂ ਪੋਹ ਪੱਚੀ ਦਸੰਬਰ ਦੀ ਸਰਦ ਰਾਤ, ਆਖਰਾਂ ਦੀ ਠੰਡ ਵਿੱਚ ਮਾਤਾ ਗੁਜਰੀ ਜੀ ਨੇ ਸਰਹੰਦ ਦੇ ਠੰਡੇ ਬੁਰਜ 'ਚ ਆਪਣੇ ਦੋ ਲਾਡਲੇ ਪੋਤਰਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨਾਲ ਕਿਸੇ ਓੜ੍ਹਨ ਤੇ ਬਿਸਤਰੇ ਤੋਂ ਬਗੈਰ ਕਿੰਜ ਗੁਜ਼ਾਰੀ ਹੋਵੇਗੀ। ਮਾਸੂਮ ਸਾਹਿਬਜ਼ਾਦਿਆਂ ਦੇ ਅਨੇਕਾਂ ਹੀ ਸਵਾਲਾਂ ਦੇ ਜਵਾਬ ਮਾਤਾ ਜੀ ਨੇ ਕਿੰਜ ਦਿੱਤੇ ਹੋਣਗੇ? ਸੋਚ ਕੇ ਦੇਖੋ, ਇੱਕ ਪਰਿਵਾਰ ਵਿਛੋੜਾ, ਦੂਜਾ ਜ਼ਾਲਮਾਂ ਦੀ ਕੈਦ, ਤੀਜੀ ਕੜਾਕੇ ਦੀ ਠੰਡ, ਚੌਥਾ ਭੁੱਖਣ ਭਾਣੇ, ਪੰਜਵਾਂ ਬੁੱਢੇ ਹੱਡ ਤੇ ਮਾਸੂਮ ਨਿੱਕੀਆਂ ਜਿੰਦਾਂ ਤੇ ਇਰਦ ਗਿਰਦ ਰਾਖਸਾਂ ਵਰਗੇ ਵੈਰੀ। ਕੀ ਕੁਝ ਨਹੀਂ ਜ਼ਾਲਮਾਂ ਕੀਤਾ ਹੋਣਾ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਸਿਦਕੋਂ ਡੁਲਾਉਣ ਲਈ। ਬੁੱਢੀ ਮਾਤਾ ਜੀ ਅਤੇ ਨੰਨ੍ਹੀਆਂ ਨਿੱਕੀਆਂ ਜਿੰਦਾਂ ਨੂੰ ਦੋ ਰਾਤਾਂ ਹੋ ਗਈਆਂ ਠੰਡੇ ਬੁਰਜ ਵਿੱਚ ਬਿਨਾਂ ਗਰਮ ਕੱਪੜਿਆਂ ਤੋਂ। ਇਸ ਠੰਡੇ ਬੁਰਜ ਦੀ ਕੈਦ ਦੌਰਾਨ ਵਜ਼ੀਰ ਖਾਂ ਦੇ ਹੁਕਮ ਦੀ ਪਰਵਾਹ ਨਾ ਕਰਦਿਆਂ ਇੱਕ ਸ਼ਰਧਾਵਾਨ ਸਰਹੰਦ ਨਿਵਾਸੀ ਮੋਤੀ ਰਾਮ ਮਹਿਰਾ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਪਹੁੰਚਾ ਕੇ ਉਹਨਾਂ ਦੀ ਸਹਾਇਤਾ ਕਰਦਾ ਰਿਹਾ। ਇਸ ਦੇ ਬਦਲੇ ਵਜ਼ੀਰ ਖਾਨ ਨੇ ਉਸ ਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਮੌਤ ਦੀ ਸਜ਼ਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ।
ਸਿੱਖ ਇਤਿਹਾਸ 'ਚ ਸ਼ਹਾਦਤ ਜਿਹੜਾ ਨਾ, ਇਸਦਾ ਇਸ ਨੂੰ ਮਾਤਮ ਨਹੀਂ ਮਨਾਇਆ ਜਾਂਦਾ, ਲੇਕਿਨ ਇੱਕ ਐਸੀ ਅਵਸਥਾ ਹੈ ਜਿੱਥੇ ਬੰਦਾ ਐਸੀ ਮਰਨੀ ਮਰਦਾ ਹੈ ਕਿ ਬਹੁਰ ਨਾ ਮਰਨਾ ਹੋਏ।
ਜੀ
ਔਰ ਆ ਕੰਧਾਂ ਚਿਣੇ ਜਾਣਾ, ਇਹ ਵੀ ਦਿਲ ਨੂੰ ਟੁੰਬਣ ਵਾਲੀਆਂ ਗੱਲਾਂ ਨੇ ਔਰ ਇਹਦਾ ਕਲਪਨਾ ਕਰਨੀ ਹੀ ਅੱਖਾਂ 'ਚ ਹੰਝੂ ਲਿਆ ਦਿੰਦੀ ਹੈ।
ਜੀ ਜੀ ਹੰਝੂ ਲਿਆ ਦਿੰਦੀ ਹੈ ਜੀ, ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਵਰ੍ਹੇ ਜਦੋਂ ਪੋਹ ਦਾ ਮਹੀਨਾ ਆਉਂਦਾ ਹੈ ਤਾਂ ਮਨ ਇੱਕ ਅਜੀਬ ਜਿਹੀ ਉਦਾਸੀਨਤਾ ਵਿੱਚ ਗੁਆਚ ਜਾਂਦਾ ਹੈ। guru gobind singh ji ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਦੀਵਾਰਾਂ ਵਿੱਚ ਚਿਣੇ ਜਾਣ ਦੀ ਕਲਪਨਾ ਕਰਦੇ ਹੀ ਰੂਹ ਕੰਬ ਉੱਠਦੀ ਹੈ। ਇੱਕ ਭਾਵਮਈ ਵਿਕਰਾਲ ਪੀੜਾ ਦੀ ਕਸਕ ਕਲੇਜੇ ਵਿੱਚ ਧੂਹ ਪਾਵਣ ਲੱਗਦੀ ਹੈ।
ਸੂਬਾ ਸਰਹੰਦ ਵਜ਼ੀਰ ਖਾਂ ਵੱਲੋਂ ਮਾਸੂਮ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਤੋਂ ਪਹਿਲਾਂ ਦਿੱਤੇ ਤਸੀਹਿਆਂ ਦਾ ਖਿਆਲ ਆਉਂਦਿਆਂ ਹੀ ਹਿਰਦੇ ਨੂੰ ਕੰਬਣੀ ਛਿੜ ਜਾਂਦੀ ਹੈ ਤੇ ਸਰਹੰਦ ਦੀਆਂ ਖੂਨੀ ਦੀਵਾਰਾਂ ਦਾ ਭਾਰ ਛਾਤੀ ਤੇ ਮਹਿਸੂਸ ਹੋਣ ਲੱਗਦਾ ਹੈ। ਪਲਾਂ ਛਿਣਾਂ 'ਚ ਹੀ ਇੱਕ ਅਗਾਧੀ ਪੀੜਾ ਅਗੋਚਰੀ ਸੰਵੇਦਨਾ ਰਾਹੀਂ ਰੋਮ ਰੋਮ 'ਚ ਪਸਰ ਜਾਂਦੀ ਹੈ ਤੇ ਮਨ ਅੱਥਰੂ ਅੱਥਰੂ ਹੋ ਉੱਠਦਾ ਹੈ। ਦੀਦਿਆਂ 'ਚ ਸਮਾਇਆ ਲੂਣਾ ਪਾਣੀ ਹਯਾਤੀ ਦਾ ਦਰਦ ਬਣ ਕੇ ਆਪ ਮੁਹਾਰੇ ਵਹਿ ਤੁਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਦੱਸਿਆ ਵੀ ਜਾ ਰਿਹਾ ਹੈ, ਜੋ ਦਰਸਾਇਆ ਤਾਂ ਬਹੁਤ ਹੀ ਸੋਹਣਾ। ਮੈਨੂੰ ਨਹੀਂ ਲੱਗਦਾ ਅਗਰ ਕੋਈ ਇੱਕ ਵਾਰ ਇੱਥੇ ਆ ਗਿਆ ਉਹ ਭੁੱਲ ਸਕਦਾ ਹੈ ਇਤਿਹਾਸ।
ਉਹ ਭੁੱਲ ਸਕਦਾ ਨਹੀਂ। ਔਰ ਨਿੱਕੀ ਉਮਰੇ ਜਿਹੜੇ ਬੱਚੇ ਕਰ ਰਹੇ ਨੇ ਤੇ ਇਹਨਾਂ ਲਈ ਹੁਣ ਗੁਰਬਾਣੀ ਦੇ ਮਾਰਗ ਤੇ ਤੁਰਨਾ ਸੌਖਾ ਹੋ ਜਾਏਗਾ। ਇਹ ਜੁੜ ਜਾਣਗੇ ਆਪਣੇ ਇਤਿਹਾਸ 'ਚ, ਆਪਣੀਆਂ ਜੜ੍ਹਾਂ ਦੇ ਨਾਲ।
ਜੀ ਹਾਂਜੀ।
ਤੇ ਹੁਣ ਆਪਾਂ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚ ਚੁੱਕੇ ਹਾਂ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਔਰੰਗਜ਼ੇਬ ਦੀ ਸੈਨਾ ਨੇ ਚਮਕੌਰ ਸਾਹਿਬ ਦੇ ਕਿਲ੍ਹੇ ਤੇ ਹਮਲਾ ਕੀਤਾ ਤਾਂ ਗੁਰੂ ਜੀ ਉਸ ਦੇ ਹਮਲੇ ਤੋਂ ਬਚ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਆ ਗਏ। ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਨੇ ਉਹਨਾਂ ਨੂੰ ਕੰਡੇਦਾਰ ਜੰਗਲ ਪਾਰ ਕਰਨ ਤੋਂ ਬਾਅਦ ਇਸ ਥਾਂ ਤੇ ਸੁੱਤੇ ਹੋਏ ਪਾਇਆ। ਇਹ ਵਾਕਿਆ ਦਸੰਬਰ ਸਤਾਰਾਂ ਸੌ ਚਾਰ ਦਾ ਹੈ। ਬਾਅਦ ਵਿੱਚ ਇਸ ਥਾਂ ਤੇ ਹੀ ਗੁਰਦੁਆਰਾ ਚਰਨ ਕੰਵਲ ਸਾਹਿਬ ਦੀ ਉਸਾਰੀ ਵੀ ਕੀਤੀ ਗਈ। ਇਸ ਥਾਂ ਤੇ ਦਸ਼ਮੇਸ਼ ਪਿਤਾ ਨੇ ਇਹਨਾਂ ਪੰਕਤੀਆਂ ਦਾ ਉਚਾਰਨ ਵੀ ਕੀਤਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਹੋਲ ਖਾਲਸਾ ਪੰਥ ਮਾਈ ਚਿਲਡਰਨ ਹੈ, ਇਨ ਪੁੱਤਰੋਂ ਕੇਸੀ।
ਹਾਂ, ਗੁਰੂ ਹਾਂਜੀ, guru gobind singh ਨੇ ਜੀ ਨੇ ਜਦੋਂ ਆਪਣੇ ਚਾਰੇ ਪੁੱਤਰ ਵਾਰ ਦਿੱਤੇ ਤਾਂ ਲੋਕਾਂ ਨੇ ਉਹਨਾਂ ਨੂੰ ਪੁੱਛਿਆ, ਉਹਨਾਂ ਦੀ ਸ਼ਰੀਕ ਹਯਾਤ ਨੇ ਵੀ ਉਹਨਾਂ ਨੂੰ ਪੁੱਛਿਆ ਕਿ ਬੱਚੇ ਜਿਹੜੇ ਨੇ ਉਹ ਕਿੱਥੇ ਨੇ, ਤੇ ਗੁਰੂ ਜੀ ਦਾ ਉੱਤਰ ਸੀਗਾ, ਇਨ ਪੁੱਤਰੋਂ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।
ਜੀ ਹੂੰ
ਔਰ ਅੱਜ ਸੋਚਣ ਵਾਲੀ ਗੱਲ ਇਹ ਹੈ ਕਿ ਜੇ guru gobind singh ji ਸਾਨੂੰ ਆ ਮਿਲਦੇ ਨੇ ਤੇ ਉਹ ਸਾਤੋਂ ਪੁੱਛਦੇ ਨੇ ਕਿ ਤੁਹਾਡੇ ਚੋਂ ਕਿਹੜਾ ਮੇਰਾ ਫਤਿਹ ਸਿੰਘ ਤੇ ਕੌਣ ਅਜੀਤ ਹੈ, ਤਾਂ ਸਾਡੇ ਕੋਲ ਕੀ ਜਵਾਬ ਹੋਏਗਾ ਇਸ ਗੱਲ ਦਾ?
ਹੂੰ ਜੀ। ਤੇ ਸਰ, ਵੈਸੇ ਹੈਰਾਨੀ ਸਰ ਹੁੰਦੀ ਹੋਈ ਆ, ਮਾਛੀਵਾੜਾ ਸਾਹਿਬ ਕਿਸ ਤਰ੍ਹਾਂ ਦਰਸਾਇਆ ਗਿਆ ਹੈ, ਇਹਨੂੰ ਕਿਵੇਂ ਆਈਡੀਆ ਆਇਆ ਔਰ ਕਿੰਨਾ ਟਾਈਮ ਲੱਗਿਆ ਸਾਰਾ ਤਿਆਰ ਕਰਨ ਦੇ ਵਿੱਚ?
ਆਓ ਹੁਣ ਮਾਛੀਵਾੜੇ ਦੇ ਜੰਗਲਾਂ 'ਚ ਤੁਹਾਨੂੰ ਲੈ ਚੱਲੀਏ। ਦੇਖੋ ਜੀ, ਮਾਛੀਵਾੜੇ ਦਾ ਜਿਹੜਾ ਜੰਗਲ ਸੀ ਇਹ ਸਾਡੇ ਕੋਲ ਵੈਸੇ ਪਹਿਲਾਂ ਸੀਗਾ ਤਿਆਰ, ਮਾਛੀਵਾੜਾ ਦਾ ਇਸ ਨੂੰ ਨਾਂ ਦੇ ਦਿੱਤਾ।
ਅੱਛਾ। ਹਾਂਜੀ।
ਇਹ ਅਠੱਤੀ ਮੈਡੀਸਨਲ ਪਲਾਂਟਸ ਦਾ ਇਹ ਜੰਗਲ ਹੈ ਔਰ ਅੱਠ ਸੌ ਸੈਪਲਿੰਗਸ ਨੇ ਇੱਥੇ, ਚਾਲੀ ਚਾਲੀ ਫੁੱਟ ਤੱਕ ਇਹਦੇ ਜਾਣ ਦੀ ਉਮੀਦ ਹੈ।
ਜੀ। ਜੀ।
ਔਰ ਈਕੋ ਸਿੱਖ ਦੀ ਸਹਾਇਤਾ ਨਾਲ ਅਸੀਂ ਇੱਥੇ ਇਹਨੂੰ ਤਿਆਰ ਕੀਤਾ ਸੀ ਔਰ ਇਸ ਨੂੰ ਇਸ ਢੰਗ ਨਾਲ ਵਰਤਿਆ ਜਾਏਗਾ, ਇਸ ਪਵਿੱਤਰ ਯਾਤਰਾ ਲਈ ਵਰਤਿਆ ਜਾਏਗਾ, ਇਹ ਸਾਡੇ ਕਦੇ ਮਨ 'ਚ ਨਹੀਂ ਸੀ।
ਜੀ। ਹਾਂਜੀ। ਜੀ।
ਪਰ ਸਾਨੂੰ ਇਸ ਗੱਲ ਦਾ, ਇਸ ਸਥਾਨ ਨੂੰ ਇਸ ਭਾਗ ਪ੍ਰਾਪਤ ਹੋਇਆ ਕਿ ਅਸੀਂ ਇਹ ਦੇਖ ਰਹੇ ਹਾਂ ਔਰ ਇੱਕ ਐਸੇ ਮੰਜ਼ਰ 'ਤੇ ਪਹੁੰਚ ਗਏ ਹਾਂ ਜਿੱਥੇ ਤੁਸੀਂ ਮਾਛੀਵਾੜੇ ਦੇ ਜੰਗਲਾਂ ਵਿੱਚ guru gobind singh ji ਨੂੰ ਆਰਾਮ ਕਰਦੇ ਫਰਮਾ ਰਹੇ ਹੋ, ਦੇਖ ਸਕਦੇ ਹੋ।
ਜੀ। ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ, ਪਰ ਜਦੋਂ ਸੋਚ ਆਈ ਕਿ ਅਸੀਂ ਮਾਛੀਵਾੜਾ ਸਾਹਿਬ ਇੱਥੇ ਆਪਾਂ ਬਣਾ ਸਕਦੇ ਹਾਂ, ਐਗਜ਼ੀਕਿਊਟ ਕਰਨ ਦੇ ਵਿੱਚ ਲੱਗਿਆ ਕਿ ਜਦੋਂ ਐਗਜ਼ੀਕਿਊਟ ਹੋ ਜਾਊਗਾ ਇਹ ਦ੍ਰਿਸ਼ ਦੇਖਣ ਨੂੰ ਮਿਲੂਗਾ, ਕਿੱਦਾਂ ਦਾ ਮਹਿਸੂਸ ਹੋਇਆ?
ਮੈਨੂੰ ਇਹ ਲੱਗਦਾ ਕਿ ਇਨਸਾਨ ਕੁਛ ਨਹੀਂ ਕਰਦਾ, ਪਰਮਾਤਮਾ ਖੁਦ ਉਸ ਤੋਂ ਕਰਵਾਉਂਦਾ ਹੈ, ਅਸੀਂ ਤਾਂ ਸਿਰਫ ਇੱਕ ਜ਼ਰੀਆ ਬਣ ਜਾਂਦੇ ਹਾਂ।
ਕਰਵਾਉਂਦਾ ਹੈ, ਹਾਂ। ਜੀ।
ਔਰ ਫਿਰ ਕਈ ਵਾਰ ਉਹ ਜ਼ਰੀਆ ਬਣਨਾ ਹੀ ਮੇਰਾ ਖਿਆਲ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਜੀ।
ਔਰ ਜੇ ਇਹ ਜਿਹੜਾ ਸਾਡਾ ਲੇਕ ਵਿਊ ਹੈ, ਇਸੇ ਢੰਗ ਨਾਲ ਜਿਵੇਂ ਤੁਸੀਂ ਇਹ ਗੱਲ ਪੁੱਛੀ ਤੇ ਇਹ ਲੇਕ ਸੀਗੀ ਸਾਡੀ ਔਰ ਇਸ ਨੂੰ ਅਸੀਂ ਸਰਸਾ ਨਦੀ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ।
ਹਾਂਜੀ। ਜੀ। ਜੀ।
ਔਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਜਦੋਂ ਉਹਨਾਂ ਨੇ ਸਰਸਾ ਕ੍ਰਾਸ ਕੀਤੀ, ਉਹ ਬੱਚਿਆਂ ਦੀ ਜ਼ੁਬਾਨੀ ਸੁਣੋ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਉਪਰੰਤ ਜਦੋਂ ਸ੍ਰੀ guru gobind singh ji ਆਪਣੇ ਪਰਿਵਾਰ ਅਤੇ ਸਿੰਘਾਂ ਨਾਲ ਸਰਸਾ ਨਦੀ ਪਾਰ ਕਰ ਰਹੇ ਸਨ, ਉਸ ਵਕਤ ਸਰਸਾ ਨਦੀ ਵਿੱਚ ਬਹੁਤ ਜ਼ੋਰ ਦਾ ਹੜ੍ਹ ਆਇਆ ਹੋਇਆ ਸੀ, ਜਿਸ ਕਾਰਨ guru gobind singh ji ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। guru gobind singh ji ਤੇ ਵੱਡੇ sahibzade ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਚਾਲੀ ਸਿੰਘ ਇੱਕ ਪਾਸੇ ਰਹਿ ਗਏ।
ਤੇ ਗੁਰੂ ਸਾਹਿਬ ਦੇ ਛੋਟੇ sahibzade ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਨਦੀ ਦੇ ਦੂਸਰੇ ਪਾਸੇ ਗੁਰੂ ਘਰ ਦੇ ਰਸੋਈਏ ਗੰਗੂ ਬ੍ਰਾਹਮਣ ਦੇ ਨਾਲ ਸਹੇੜੀ ਪਿੰਡ ਚਲੇ ਗਏ ਅਤੇ ਸਾਹਿਬਜ਼ਾਦਿਆਂ ਦੀ ਮਾਤਾ ਸਾਹਿਬ ਕੌਰ ਜੀ ਤੇ ਕੁਝ ਸਿੰਘ ਦਿੱਲੀ ਪਹੁੰਚ ਗਏ। ਇਸ ਕਾਲੀ ਰਾਤ ਤੇ ਸਰਸਾ ਨਦੀ ਵਿੱਚ ਆਏ ਹੜ੍ਹ ਨੇ ਪੂਰਾ ਪਰਿਵਾਰ ਵਿਛੋੜ ਕੇ ਰੱਖ ਦਿੱਤਾ, ਜੋ ਇਸ ਤੋਂ ਬਾਅਦ ਆਪਸ ਵਿੱਚ ਕਦੇ ਵੀ ਨਾ ਮਿਲ ਸਕਿਆ।
ਅੱਜ ਇਸ ਸਥਾਨ ਤੇ ਸਰਸਾ ਨਦੀ ਦੇ ਕਿਨਾਰੇ ਕਦੇ ਵੀ ਨਾ ਭੁੱਲਣ ਵਾਲੇ ਵਿਛੋੜੇ ਦੀ ਯਾਦ ਵਿੱਚ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਇੱਕ ਚੀਜ਼ ਮਤਲਬ ਸੀਗੀ, ਜਿਸ ਤਰ੍ਹਾਂ ਲੇਕ ਸੀ, ਉਹਨੂੰ ਸਰਸਾ ਨਦੀ, ਮਾਛੀਵਾੜਾ।
ਇਹ ਕੁਦਰਤੀ ਜੀ ਦੇਖੋ, ਤੀਹ ਸਾਲ ਹੋ ਗਏ ਨੇ ਸਾਡੇ ਸਕੂਲ ਨੂੰ ਬਣੇ ਹੋਏ।
ਹਾਂਜੀ। ਜੀ।
ਉੱਨੀ ਸੌ ਤਰਾਨਵੇਂ ਵਿੱਚ ਇਹ ਹੋਂਦ 'ਚ ਆਇਆ ਸੀ।
ਜੀ।
ਸਾਰੀਆਂ ਚੀਜ਼ਾਂ ਉਸ ਵੇਲੇ ਸੀ।
ਜੀ।
ਸ਼ਹਿਰ ਦਾ ਸਭ ਨਾਲੋਂ ਖੂਬਸੂਰਤ ਸਕੂਲ ਹੈ, ਲੇਕਿਨ ਇਸ ਨੂੰ ਇਸ ਢੰਗ ਨਾਲ ਜਿਹੜਾ ਸੁਹੱਪਣ ਜਿਹੜਾ ਨਾ, ਉਹ ਇਸ ਵਰੇ ਆ ਕੇ ਮਿਲਿਆ।
ਜੀ। ਕਨਵਰਟ ਕਰ, ਹਾਂ। ਜੀ।
ਤੇ ਹੁਣ ਤੁਸੀਂ ਹੁਣ ਆਪਾਂ ਪਹੁੰਚੇ ਹਾਂ ਤੁਰਦੇ ਤੁਰਦੇ ਅਨੰਦਪੁਰ ਸਾਹਿਬ ਦੇ ਕਿਲ੍ਹੇ।
ਜੀ।
ਸਾਹਮਣੇ ਤੁਹਾਨੂੰ ਕਿਲ੍ਹਾ ਦਿਖਾਈ ਦੇ ਰਿਹਾ ਔਰ ਇਹ ਕਿਲ੍ਹੇ ਤੇ ਕੀ ਵਾਪਰਿਆ, ਕੀ ਇਹਦੀ ਹਿਸਟਰੀ ਹੈ, ਕੀ ਕਿਸ ਢੰਗ ਨਾਲ ਇਹਦਾ ਇਤਿਹਾਸ ਮਹੱਤਵ ਰੱਖਦਾ ਸਾਡੇ ਲਈ, ਉਹ ਬੱਚਿਆਂ ਦੀ ਜ਼ੁਬਾਨੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਮਾਂ ਇਹੋ ਜਿਹਾ ਆਇਆ ਜਿਸ ਵਕਤ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਮਿਲ ਕੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਦੁਸ਼ਮਣਾਂ ਦਾ ਮਕਸਦ ਸੀ ਗੁਰੂ ਜੀ ਅਤੇ ਉਹਨਾਂ ਦੀ ਸਿੱਖ ਕੌਮ ਨੂੰ ਖਤਮ ਕਰਨਾ ਅਤੇ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਕਬਜ਼ਾ ਕਰਨਾ।
ਅੱਠ ਮਹੀਨਿਆਂ ਤੋਂ ਵੀ ਜ਼ਿਆਦਾ ਸਮਾਂ ਮੁਗਲ ਆਪਣੀ ਦਸ ਲੱਖ ਫੌਜ ਨਾਲ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਏ ਖੜੇ ਸੀ। ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਕੇਵਲ ਦਸ ਹਜ਼ਾਰ ਸਿੱਖ ਸੀ। ਮੁਗਲਾਂ ਨੇ ਬਾਹਰ ਜਾਣ ਦਾ ਰਸਤਾ ਕੋਈ ਵੀ ਨਾ ਛੱਡਿਆ।
ਇਸ ਸਮੇਂ ਦੌਰਾਨ ਮੁਗਲਾਂ ਨੇ ਇੱਕ ਚਾਲ ਖੇਡੀ। ਉਹਨਾਂ ਨੇ ਗੁਰੂ ਜੀ ਨੂੰ ਸੰਦੇਸ਼ ਭੇਜਿਆ ਤੇ ਕਿਹਾ ਕਿ ਤੁਸੀਂ ਇਹ ਕਿਲ੍ਹਾ ਛੱਡ ਕੇ ਜਾ ਸਕਦੇ ਹੋ, ਅਸੀਂ ਤੁਹਾਡੇ ਪਰਿਵਾਰ ਤੇ ਸਾਥੀਆਂ ਨੂੰ ਕੁਝ ਨਹੀਂ ਕਹਾਂਗੇ। ਮੁਗਲਾਂ ਵੱਲੋਂ ਕੁਰਾਨ ਤੇ ਹੱਥ ਰੱਖ ਕੇ ਕਸਮਾਂ ਵੀ ਖਾਧੀਆਂ ਗਈਆਂ।
ਸਿੱਖਾਂ ਅਤੇ ਮਾਤਾ ਗੁਜਰੀ ਜੀ ਦੇ ਕਹਿਣ ਤੇ ਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਤਿਆਰੀ ਕਰ ਲਈ। ਮਾਤਾ ਸੁੰਦਰ ਕੌਰ ਜੀ ਨੇ ਮਾਤਾ ਗੁਜਰੀ ਜੀ ਕੋਲੋਂ ਗੁਰੂ ਜੀ ਦੇ ਬਚਪਨ ਦੀਆਂ ਕਹਾਣੀਆਂ ਸੁਣੀਆਂ ਸਨ। ਸਤਲੁਜ ਦੇ ਪਾਣੀ ਦੀ ਕਲ ਕਲ ਸੁਣੀ ਸੀ।
ਅੱਜ ਇਸ ਥਾਂ ਨਾਲੋਂ ਵਿਛੜਦਿਆਂ ਹਿਰਦਾ ਕੰਬ ਰਿਹਾ ਹੈ, ਅੱਖਾਂ ਭਰ ਭਰ ਆਉਂਦੀਆਂ ਹਨ। ਮਨ ਵਿੱਚ ਵਾਰ-ਵਾਰ ਆਉਂਦਾ ਕਿ ਫਿਰ ਇਸ ਥਾਂ ਵਾਪਸ ਆਵਾਂਗੇ, ਅੱਗੇ ਜਾ ਕੇ ਕੀ ਹੋਣਾ ਹੈ, ਅਗਲਾ ਟਿਕਾਣਾ ਕਿੱਥੇ ਹੋਵੇਗਾ, ਕੋਈ ਨਹੀਂ ਸੀ ਜਾਣਦਾ।
ਅਗਲੀ ਤਸਵੀਰ ਦਰਸਾਉਂਦੀ ਹੈ ਕਿ ਕਿਸ ਤਰ੍ਹਾਂ ਟੋਡਰਮਲ ਦੇ ਵੱਲੋਂ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਇੱਕ ਜਗ੍ਹਾ ਖਰੀਦੀ ਜਾਂਦੀ ਹੈ, ਜਿਸ ਉੱਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਜਾਂਦਾ ਹੈ। ਦੀਵਾਨ ਟੋਡਰਮਲ ਬਹੁਤ ਹੀ ਵੱਡੇ ਅਮੀਰ ਸੁਨਿਆਰੇ ਸਨ ਤੇ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਸੰਸਕਾਰ ਲਈ ਵਜ਼ੀਰ ਖਾਂ ਤੋਂ ਟੋਡਰਮਲ ਦੇ ਵੱਲੋਂ ਇਜਾਜ਼ਤ ਲਿੱਤੀ ਜਾਂਦੀ ਹੈ, ਜਿਸ ਉੱਤੇ ਵਜ਼ੀਰ ਖਾਂ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਸੰਸਕਾਰ ਦੇ ਲਈ ਜੋ ਜਗ੍ਹਾ ਟੋਡਰਮਲ ਖਰੀਦੇਗਾ, ਉਸ ਉੱਤੇ ਸੋਨੇ ਦੀਆਂ ਮੋਹਰਾਂ ਖੜੀਆਂ ਕਰ ਦੇਵੇ, ਫਿਰ ਉਹ ਜਗ੍ਹਾ ਖਰੀਦ ਸਕਦਾ ਹੈ। ਤੇ ਜਿਸ ਤੋਂ ਬਾਅਦ ਦੀਵਾਨ ਟੋਡਰਮਲ ਵੱਲੋਂ ਆਪਣੀ ਪੂਰੀ ਜਾਇਦਾਦ ਦੌਲਤ ਉਸ ਜਗ੍ਹਾ ਖਰੀਦਣ ਲਈ ਲਗਾ ਦਿੰਦਾ ਹੈ ਤੇ ਉਸ ਤੋਂ ਬਾਅਦ ਉਸ ਜਗ੍ਹਾ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਜਾਂਦਾ ਹੈ ਤੇ ਅੱਜ ਉਸ ਥਾਂ ਤੇ ਗੁਰਦੁਆਰਾ ਜੋਤੀ ਸਰੂਪ ਸਥਿਤ ਹੈ।
ਦੇਖੋ ਜੀ, ਜਿੱਥੇ ਹੁਣ ਤੁਸੀਂ ਜਾ ਰਹੇ ਹੋ, ਇਹ ਅਨੰਦਪੁਰ ਕਿਲ੍ਹੇ ਦਾ ਇੱਕ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ।
ਦਸ ਲੱਖ ਮੁਸਲਮਾਨ ਜਿਹੜੇ ਸੀਗੇ, ਉਹਨਾਂ ਨੇ ਘੇਰਾ ਪਾਇਆ ਹੋਇਆ ਸੀ ਇਸ ਕਿਲ੍ਹੇ ਨੂੰ।
ਜੀ।
ਅੰਦਰ ਸਿਰਫ ਦਸ ਹਜ਼ਾਰ ਸਿੱਖ ਸੀਗੇ।
ਹੂੰ।
ਅੱਠ ਮਹੀਨਿਆਂ ਤੱਕ ਘੇਰਾਬੰਦੀ ਰਹੀ, ਲੇਕਿਨ ਉਹਨਾਂ ਦੀ ਅਵਸਥਾ ਚੜ੍ਹਦੀਆਂ ਕਲਾਂ ਵਾਲੀ ਸੀ।
ਜੀ। ਜੀ।
ਉਹ ਕਦੇ ਡੋਲੇ ਨਹੀਂ, guru gobind singh ji ਦੇ ਪ੍ਰਤੀ ਉਹ ਵਫਾਦਾਰ ਬਣੇ ਰਹੇ ਔਰ ਇੱਕ ਬਹੁਤ ਹੀ ਉੱਚੀ ਸੁੱਚੀ ਜ਼ਿੰਦਗੀ ਉਹਨਾਂ ਨੇ ਦੇਖਣ ਨੂੰ ਸਾਨੂੰ ਮਿਲਦੀ ਹੈ।
ਜੀ।
ਇੱਥੇ ਉਹਨਾਂ ਨੇ ਆਪਣੇ ਜ਼ਖਮਾਂ ਨੂੰ ਮਲ੍ਹਮ ਕੀਤਾ, ਆਪਣੇ ਜਾਪ ਕਰਦੇ ਰਹੇ ਔਰ ਨਾਲ ਦੀ ਨਾਲ ਆਉਣ ਵਾਲੀ ਜੰਗ ਦੀ ਤਿਆਰੀ ਕਰਦੇ ਰਹੇ। ਉਹ ਉਹ ਹਮੇਸ਼ਾ ਇੱਕ ਚੰਗੇ ਯੋਧਾ ਦੇ ਰੂਪ 'ਚ ਸਾਨੂੰ ਦਿਖਦੇ ਨੇ ਔਰ ਜਿੰਨਾ ਉਹਨਾਂ ਦੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਹੈ।
ਜੀ, ਤੇ ਜਿਸ ਤਰ੍ਹਾਂ ਤੁਸੀਂ ਦ੍ਰਿਸ਼ ਦਿਖਾਇਆ ਹੈ, ਜਿਸ ਤਰ੍ਹਾਂ ਬੱਚਿਆਂ ਦੇ ਵੱਲੋਂ, ਟੀਚਰਸ ਦੇ ਵੱਲੋਂ ਮਿਹਨਤ ਕੀਤੀ ਗਈ ਆ, ਉਹ ਵੀ ਮੇਰੇ ਹਿਸਾਬ ਨਾਲ ਸ਼ਲਾਘਾ, ਮਤਲਬ ਜਿੰਨੀ ਜ਼ਿਆਦਾ ਤਾਰੀਫ ਕਰੋ ਨਾ, ਵਾਹਿਗੁਰੂ ਜੀ ਕੀ, ਜਿੰਨੀ ਜ਼ਿਆਦਾ ਤਾਰੀਫ ਕਰੋ ਉਨੀ ਘੱਟ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਇਸ ਨੂੰ ਹੁਣ ਤੁਸੀਂ ਅੱਖੀਂ ਦੇਖ ਚੁੱਕੇ ਹੋ, ਸਾਰਾ ਕੁਝ ਤੁਹਾਡੇ ਸਾਹਮਣੇ ਪੇਸ਼ ਹੋਇਆ ਹੈ ਔਰ ਸ਼ਬਦ ਥੋੜ੍ਹੇ ਛੋਟੇ ਪੈ ਜਾਂਦੇ ਨੇ ਔਰ ਇਹ ਜਿਹੜੇ ਸਾਕੇ ਸੀਗੇ ਨਿੱਕੀਆਂ ਜਿੰਦਾਂ ਦੇ, ਬਹੁਤ ਵੱਡੇ ਸੀਗੇ ਔਰ ਨਤਮਸਤਕ ਹੋ ਜਾਂਦਾ ਇਸ ਬੰਦਾ।
ਜੀ ਜੀ। ਛੋਟੇ, ਹਾਂਜੀ। ਜੀ, ਤੇ ਹੁਣ ਸਾਰਾ ਜਿਵੇਂ ਦੇਖਿਆ, ਹੁਣ ਮਤਲਬ ਲੋਕੀ ਆ ਕੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਨੇ, ਹੁਣ ਪੂਰਾ ਜਿਵੇਂ ਮਿਹਨਤ ਜੋ ਸੀਗੀ, ਜੋ ਸੋਚ ਸੀਗੀ, ਐਗਜ਼ੀਕਿਊਟ ਤਾਂ ਹੋ ਗਿਆ, ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਹਾਂਜੀ ਹਾਂਜੀ ਹਾਂਜੀ। ਦੇਖੋ, ਇੱਕ ਸਾਨੂੰ ਸ਼ਹਿਰ ਵਾਸੀਆਂ ਦੇ ਅਲੱਗ-ਅਲੱਗ ਕਿਸਮ ਦੇ ਸਾਨੂੰ ਸੁਨੇਹੇ ਆਏ।
ਹੂੰ
ਕੁਝ ਕਹਿੰਦੇ ਨੇ ਕਿ ਇਹ ਉਪਰਾਲਾ ਇੱਕ ਅਜਿਹਾ ਉਪਰਾਲਾ ਸੀ ਜਿਹਨੇ ਸਾਨੂੰ ਸਾਡੇ ਆਪਣੇ ਮੂਲ ਦੇ ਨੇੜੇ ਲਿਆਂਦਾ। ਕੁਝ ਲੋਕਾਂ ਦਾ ਮੰਨਣਾ ਸੀ ਕਿ ਤੁਹਾਡੀ ਗੱਲ ਹਜੇ ਸ਼ੁਰੂ ਹੁੰਦੀ ਹੈ, ਇਹ ਹਰ ਸਾਲ ਲਾਉਣਾ ਪਿਆ ਕਰੂਗਾ ਮੇਲਾ ਔਰ ਇਹ ਵੱਧਦਾ ਹੀ ਤੁਰਿਆ ਜਾਣਾ।
ਹੂੰ ਜੀ।
ਇਹ ਗੱਲ ਜਿਹੜੀ ਹੈ ਸਾਨੂੰ ਹੋਰ ਮਤਲਬ ਇਸ ਗੱਲ ਦਾ ਨਹੀਂ ਹੋ ਰਿਹਾ ਕਿ ਇਹ ਫੰਕਸ਼ਨ ਖਤਮ ਹੋ ਗਿਆ, ਸਮਾਂ ਇਹ ਲੱਗ ਰਿਹਾ ਕਿ ਜ਼ਿੰਮੇਵਾਰੀ ਨਵੀਂ ਲੋਕਾਂ ਨੇ ਸਾਡੇ ਸਾਡੇ ਗਲਾਂ 'ਚ ਪਾਤੀ ਔਰ ਅਸੀਂ ਇਹਨੂੰ ਕਿੰਨਾ ਕੁ ਨਿਭਾ ਸਕਾਂਗੇ, ਕਿੰਨੀ ਕੁ, ਔਰ ਅਗਰ ਜੇ ਕਰਨਾ ਪਿਆ ਤਾਂ ਯਕੀਨ ਦਿਵਾਉਂਦੇ ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਬਹੁਤ ਸ਼ਿੱਦਤ ਨਾਲ ਕਰਾਂਗੇ ਇਸ।
ਹੂੰ ਹੋਰ ਜੀ ਹਾਂਜੀ। ਜੀ, ਧੰਨਵਾਦ ਜੀ। ਸਾਡੇ ਨਾਲ ਮੌਜੂਦ ਨੇ ਗੁਰੂ ਰਾਮਦਾਸ ਅਕੈਡਮੀ ਦੇ ਐਮ ਡੀ ਅਸ਼ਮੀਤ ਅਰੋੜਾ ਮੈਮ, ਗੱਲਬਾਤ ਕਰਦੇ ਹਾਂ। ਮੈਮ, ਇਹ ਆਈਡੀਆ ਕਿੱਥੋਂ ਆਇਆ? ਕਿਉਂਕਿ ਬਹੁਤ ਯੂਨੀਕ ਹੈ ਔਰ ਬਹੁਤ ਇੰਪੈਕਟਫੁਲ ਹੈ, ਕਿਉਂਕਿ ਸਾਨੂੰ ਦੇਖ ਕੇ ਪਤਾ ਲੱਗ ਰਿਹਾ ਹੈ ਕਿ ਕਿਸ ਤਰ੍ਹਾਂ ਹਰ ਇੱਕ ਚੀਜ਼ ਦਰਸਾਈ ਹੋਈ ਹੈ। ਚਮਕੌਰ ਦੀ ਗੜੀ, ਬਾਬਾ ਮੋਤੀ ਰਾਮ ਮਹਿਰਾ ਜੀ ਦੁੱਧ ਪਿਲਾ ਰਹੇ ਨੇ, ਹਰ ਇੱਕ ਚੀਜ਼ ਇੰਨੀ ਇੰਪੈਕਟਫੁਲ ਹੈ। ਆਈਡੀਆ ਕਿਵੇਂ ਆਇਆ?
Um, ਆਈਡੀਆ ਤਾਂ of course by God's grace ਹੀ ਆਉਂਦਾ।
ਜੀ।
So I think our whole team is blessed ਜੇ ਸਾਡੀ ਟੀਮ ਨੂੰ ਇਹ ਆਈਡੀਆ ਆਇਆ, ਐਂਡ ਸਾਡੇ ਕੋਲ ਕੈਂਪਸ ਵੀ ਹੈ ਉੱਦਾਂ ਦਾ ਜਿਹੜਾ ਅਸੀਂ ਸੋਚਿਆ ਸੀ ਕਿ ਅਸੀਂ ਹਰ ਸੀਨ ਨੂੰ ਇੱਦਾਂ ਪੋਰਟਰੇ ਕਰਨਾ ਚਾਹੁੰਦੇ ਹਾਂ ਕਿ ਹਰ ਬੰਦਾ ਉਹਨੂੰ ਫੀਲ ਕਰ ਪਾਏ, because what you feel resonates in your mind.
ਹੂੰ
ਤੁਹਾਡੇ ਮਨ 'ਚੋਂ ਗੱਲ ਰਹਿ ਜਾਂਦੀ ਹੈ ਜਿਹੜੀ ਤੁਸੀਂ ਫੀਲ ਕਰਦੇ ਹੋ, ਤੇ ਪਿਕਚਰ ਦੇਖ ਕੇ, ਗਾਣੇ ਸੁਣ ਕੇ ਬੰਦਾ ਭੁੱਲ ਜਾਂਦਾ ਹੈ।
ਜੀ, ਰਹਿ ਜਾਂਦੀ ਹੈ, ਹਾਂਜੀ। ਹੂੰ
ਤੇ ਸਾਡਾ ਮੋਟਿਵ ਸਿਰਫ ਇਹੀ ਸੀ ਟੂ ਸਿਰਫ ਔਰ ਸਿਰਫ ਅਵੇਅਰਨੈਸ ਕ੍ਰੀਏਟ ਕਰਨੀ ਲੋਕਾਂ ਨੂੰ, to connect the kids with their roots, ਕਿ ਕਿਵੇਂ ਸਾਡੇ ਸਾਰਿਆਂ ਨੇ ਕਿਵੇਂ ਸ਼ਹਾਦਤਾਂ ਹੋਈਆਂ ਸਿੱਖਾਂ ਵਿੱਚ, ਤਾਂ ਕਿ ਬੱਚਿਆਂ ਨੂੰ, not just ਬੱਚਿਆਂ ਨੂੰ, ਜੋ ਵੀ ਇੱਥੇ ਆ ਰਿਹਾ, ਹਰ ਬੰਦਾ ਮੈਨੂੰ ਇਹੀ ਕਹਿ ਕੇ ਜਾ ਰਿਹਾ ਕਿ you know we are going enriched, our minds are enlightened ਕਿ ਕੀ ਕੀ ਹੋਇਆ ਪਾਸਟ ਵਿੱਚ।
ਹੂੰ ਜੀ। ਜੀ ਜੀ ਜੀ।
ਸੋ Like you know we did not charge anything, ਕੋਈ ਐਂਟਰੀ ਪਾਸ ਨਹੀਂ, ਕੋਈ ਐਂਟਰੀ ਫੀਸ ਨਹੀਂ ਸੀਗਾ, because ਸਾਡਾ ਮੋਟਿਵ ਹੀ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਆਪਣਾ ਮੈਸੇਜ ਪਹੁੰਚਾ ਪਾਉਂਦੇ।
ਜੀ। ਜੀ। ਤੇ ਜਿਸ ਤਰ੍ਹਾਂ ਅਕੈਡਮੀ ਦੇ ਵਿੱਚ ਹਰ ਇੱਕ ਸੋਹਣੀ ਚੀਜ਼ ਦਰਸਾਈ ਹੋਈ ਹੈ ਔਰ ਇੱਕ ਬਹੁਤ ਅੱਛਾ ਇੰਪੈਕਟਫੁਲ ਵੀ ਹੈ, ਪਰ ਇਸ ਚੀਜ਼ ਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਟਾਈਮ ਲੱਗ ਗਿਆ, ਕਦੋਂ ਆਈਡੀਆ ਆਇਆ? ਔਰ ਪੂਰਾ ਨਾ ਜੇ ਦਿਮਾਗ ਦੇ ਵਿੱਚ ਤਾਂ ਆ ਜਾਂਦਾ, ਪਰ ਉਸ ਚੀਜ਼ ਨੂੰ ਪ੍ਰੋਸੈਸ ਦੇ ਵਿੱਚ ਐਗਜ਼ੀਕਿਊਟ ਕਿਵੇਂ ਕਰਨਾ?
ਅਸੀਂ ਅਸੀਂ ਪਲਾਨ ਕਰ ਰਹੇ ਸੀਗੇ ਪਹਿਲੇ ਕ੍ਰਿਸਮਸ ਪਾਰਟੀ ਬੱਚਿਆਂ ਲਈ, ਬਟ then ਬੱਚੇ ਅੱਜਕੱਲ੍ਹ ਘਰ ਵਿੱਚ ਵੀ ਕ੍ਰਿਸਮਸ ਟਰੀਜ਼ ਡੈਕੋਰੇਟ ਕਰ ਲੈਂਦੇ ਆ, ਬੜੀ ਸਾਰੀ ਮੂਵੀਜ਼ ਦੇਖ ਲੈਂਦੇ ਨੇ ਕ੍ਰਿਸਮਸ ਬਾਰੇ।
ਅੱਛਾ। ਜੀ।
ਅਸੀਂ ਕਿਹਾ ਕਿ ਨਹੀਂ, let's do something related to Sahibzade and their ਸ਼ਹੀਦੀਜ਼।
ਹੂੰ।
My whole team was sitting, ਜਿਹੜੇ ਸਾਡੇ ਕੋਆਰਡੀਨੇਟਰਸ ਨੇ, ਡਾਇਰੈਕਟਰ ਸਰ ਨੇ, Then vice chairman ਜੋ ਕਿ ਮੇਰੇ ਫਾਦਰ ਇਨ ਲਾਅ ਹੈ, ਉਹਨਾਂ ਨੇ ਬਹੁਤ ਅੱਛਾ ਸਾਨੂੰ ਇੱਕ ਮੋਟੀਵੇਟ ਕੀਤਾ ਕਿ ਨਹੀਂ, ਵੀ should do it.
ਜੀ। ਜੀ। ਹੂੰ।
ਤੇ ਵਿਦ ਐਵਰੀਬਾਡੀਜ਼ ਐਫਰਟ, ਇੱਕ ਇੱਕ ਚੀਜ਼ is handmade by my teachers and students, ਇੱਕ ਇੱਕ ਬੱਚੇ ਨੇ।
ਜੀ।
ਔਰ ਤੁਸੀਂ ਮੰਨੋਗੇ ਨਹੀਂ, ਇਹ ਸਾਰਾ ਕੁਝ ਅਸੀਂ within fifteen days, within fifteen to twenty days implement ਕੀਤਾ।
ਜੀ।
ਹਾਲੇ ਮੈਂ ਥੋੜ੍ਹੀ ਜਿਹੀ ਹੋ ਗਈ ਸੀ ਕਿ ਨਹੀਂ, ਅਸੀਂ ਨਹੀਂ ਕਰ ਪਾਵਾਂਗੇ sir, let's shift it to January, but ਮੇਰੇ ਜਿਹੜੇ ਡਾਇਰੈਕਟਰ ਸਰ ਨੇ, ਗੁਸ਼ਮਿੰਦਰ ਸਰ, ਉਹਨਾਂ ਨੇ ਬੋਲਿਆ ਨਹੀਂ, ਅਸੀਂ ਕਰਾਂਗੇ ਤਾਂ ਐਂਡ ਆਫ ਦਸੰਬਰ, ਜਿਹੜੀ ਪੋਹ ਦੇ ਮੰਥ ਦੀ ਡੇਟਸ ਨੇ, ਅਸੀਂ ਉਹਦੇ ਵਿੱਚ ਹੀ ਕਰਾਂਗੇ।
ਹਾਂਜੀ।
ਤਾਂ ਆਫ ਕੋਰਸ ਇਕੱਲੇ ਤਾਂ ਕੁਝ ਹੋ ਨਹੀਂ ਸਕਦਾ, so my teachers, students, general staff, ਇੱਕ ਇੱਕ ਬੰਦੇ ਦੀ ਕੰਟਰੀਬਿਊਸ਼ਨ ਹੈ, ਇੱਕ ਇੱਕ ਬੰਦੇ ਦੇ ਇਹਦੇ 'ਚ ਹਾਰਡ ਵਰਕ ਹੈ, ਸੋ ਸਾਰਾ ਕ੍ਰੈਡਿਟ ਉਹਨਾਂ ਨੂੰ ਹੈ।
ਜੀ। ਜੀ। ਵੈਸੇ ਇਸ ਨੂੰ ਦੇਖ ਕੇ ਲੱਗਦਾ ਨਹੀਂ ਕਿ ਇਹ ਜੋ ਚੀਜ਼ਾਂ ਤਿਆਰ ਕੀਤੀਆਂ ਹੋਈਆਂ, ਕਿੰਨਾ ਸੋਹਣਾ ਦਰਸਾਇਆ ਪੰਦਰਾਂ ਵੀਹ ਦਿਨ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਡੇਢ ਦੋ ਮਹੀਨੇ ਤਾਂ ਲੱਗਣਗੇ ਹੀ ਆਫ ਕੋਰਸ।
ਮੈਂ ਤਾਂ ਉਹੀ ਮੈਂ ਉਹੀ ਤੁਹਾਨੂੰ ਮੈਂ ਕਹਿ ਰਹੀ ਹਾਂ ਨਾ, it is all Baba ji's blessings. ਇੱਕ ਬੰਦੇ ਨੂੰ ਫੋਨ ਕਰਦੇ ਸੀ ਕੁਝ ਕਨੈਕਟ ਕਰਨ ਵਾਸਤੇ, ਉਹ ਅੱਗੇ ਹੋਰ ਸਾਨੂੰ ਦਸ ਸੋਰਸਸ ਨਾਲ ਕਨੈਕਟ ਕਰ ਦਿੰਦੇ ਸੀਗੇ, ਤੇ ਬਸ ਆਪਣੇ ਆਪ ਆਪਣੇ ਆਪ ਸਾਰੀ ਚੀਜ਼ ਹੁੰਦੀ ਰਹੀ।
ਜੀ। ਕਿਉਂਕਿ ਕੰਮ ਇੰਨਾ ਵਧੀਆ ਕਰ ਰਹੇ ਹੋ ਤਾਂ ਹੁੰਦਾ ਨਾ ਕਿ ਅਗਰ ਇਹਨਾਂ ਨੇ ਇੱਕ ਪੈਰ ਕਦਮ ਕੀਤਾ ਤਾਂ ਆਪਾਂ ਇਹਨਾਂ ਦਾ ਸਾਥ ਦੇ ਕੇ ਹੋਰ ਅੱਗੇ ਲੈ ਕੇ ਤੱਕ ਜਾਈਏ।
ਬਿਲਕੁਲ ਬਿਲਕੁਲ, that's true, and thank you so much for coming and covering us.
Thank you, thank you. ਤਾਂ ਇਹ ਅਸੀਂ ਤੁਹਾਨੂੰ ਦਾ ਦਾਸਤਾਨ ਸ਼ਹਾਦਤ ਜੋ ਗੁਰੂ ਰਾਮਦਾਸ ਅਕੈਡਮੀ ਦੇ ਵਿੱਚ ਜਿਹੜਾ ਲਗਾਇਆ ਗਿਆ, ਕਿਸ ਤਰ੍ਹਾਂ ਦ੍ਰਿਸ਼ ਇੱਕ ਤੋਂ ਬਾਅਦ ਇੱਕ ਹਰ ਇੱਕ ਚੀਜ਼ ਬਹੁਤ ਹੀ ਸੋਹਣੀ ਔਰ ਬੱਚਿਆਂ ਦੇ ਵੱਲੋਂ ਬਹੁਤ ਹੀ ਸੋਹਣੇ ਤਰੀਕੇ ਦੇ ਢੰਗ ਦੇ ਨਾਲ ਉਹਨਾਂ ਦੇ ਵੱਲੋਂ ਦੱਸੀ ਜਾ ਰਹੀ ਹੈ ਕਿਸ ਤਰ੍ਹਾਂ ਇਤਿਹਾਸ ਜੁੜਿਆ ਇਸ ਜਗ੍ਹਾ ਦੇ ਨਾਲ, ਅੱਗੇ ਜਾ ਕੇ ਕਿਸ ਮਾਛੀਵਾੜਾ ਸਾਹਿਬ ਦੇ ਨਾਲ ਇਤਿਹਾਸ ਕੀ ਜੁੜਿਆ, ਉੱਥੇ ਗੁਰਦੁਆਰਾ ਸਾਹਿਬ ਕੀ ਬਣਿਆ, ਹਰ ਇੱਕ ਚੀਜ਼ ਜਿਹੜੀ ਦਰਸਾਈ ਗਈ ਹੈ। ਤਾਂ ਬਹੁਤ ਹੀ ਸੋਹਣੀ ਤਸਵੀਰਾਂ ਇੱਥੇ ਦੇਖਣ ਨੂੰ ਮਿਲੀਆਂ। ਹੋਰ ਵਧੀਆ ਅਪਡੇਟਸ ਲਈ ਤੁਸੀਂ ਦੇਖਦੇ ਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।